ਗੁਰੂ ਦੀ ਕਿਰਪਾ ਹੋਏ ਤੇ ਸੋਝੀ ਪੈਂਦੀ ਹੈ ਕਿ ਅਸੀਂ ਅਗਿਆਨ ਦੇ ਵਿੱਚ ਆਪਣਾ ਜੀਵਨ ਬਤੀਤ ਕਰਕੇ ਚਲੇ ਜਾਂਦੇ ਹਾਂ। ਅੰਧਕਾਰ ਅਗਿਆਨ ਵਿੱਚ ਕਦੀ ਸੁੱਖ ਨਹੀਂ। ਗੁਰਬਾਣੀ ਦਾ ਫਰਮਾਨ ਹੈ, ਅੰਧਕਾਰ ਸੁਖ ਕਬੈ ਨਾ ਸੋਈਐ। ਅੰਧਕਾਰ ਅਗਿਆਨ ਦੇ ਵਿੱਚ ਸੁੱਖ ਨਹੀਂ। ਅੰਧਕਾਰ ਦੇ ਵਿੱਚ, ਅਗਿਆਨ ਦੇ ਵਿੱਚ ਮਨੁੱਖ ਠੇਡੇ ਖਾਂਦਾ ਹੈ ਤੇ ਕੋਈ ਫਰਕ ਨਹੀਂ ਪੈਂਦਾ ਸੰਸਾਰਿਕ ਦ੍ਰਿਸ਼ਟੀ ਦੇ ਨਾਲ ਕਿ ਮਨੁੱਖ ਰਾਜਾ ਹੈ ਕਿ ਭਿਖਾਰੀ ਹੈ। ਹਨੇਰੇ ਦੇ ਵਿੱਚ ਰਾਜਾ ਵੀ ਉੱਥੇ ਹੀ ਖੜਾ ਹੈ ਤੇ ਭਿਖਾਰੀ ਵੀ ਉੱਥੇ ਹੀ ਖੜਾ ਹੈ। ਰਾਜਾ ਰੰਕ ਦੋ ਮਿਲ ਰੋਈਐ, ਦੋਵੇਂ ਹੀ ਰੋਂਦੇ ਨੇ। ਕੋਈ ਫਰਕ ਨਹੀਂ ਪੈਂਦਾ ਵੀ ਅਗਿਆਨਤਾ ਵਾਲਾ ਛੱਪਰੀ ਵਿੱਚ ਰਹਿ ਰਿਹਾ ਕਿ ਮਹਿਲਾਂ ਵਿੱਚ ਰਹਿ ਰਿਹਾ, ਕੋਈ ਫਰਕ ਨਹੀਂ। ਦੋਵੇਂ ਦੁਖੀ ਨੇ, ਦੋਵੇਂ ਠੇਡੇ ਖਾ ਰਹੇ ਨੇ। ਇੱਕ ਹੁੰਦਾ ਅੰਧਕਾਰ ਵਿੱਚ ਠੇਡੇ ਖਾਣਾ ਤੇ ਇੱਕ ਹੁੰਦਾ ਕਿ ਪ੍ਰਕਾਸ਼ ਦੇ ਵਿੱਚ ਸਾਹਮਣੇ ਪੱਥਰ ਪਏ ਨੇ ਤੇ ਪੱਥਰਾਂ ਦੇ ਵਿੱਚ ਸਿਰ ਮਾਰਨਾ। ਅੰਧਕਾਰ ਅਗਿਆਨ ਉਹ ਹੈ ਜਦੋਂ ਸਾਡੇ ਕੋਲ ਸਾਨੂੰ ਪਤਾ ਨਹੀਂ, ਤੇ ਇੱਕ ਉਹ ਹੈ ਪਤਾ ਸਾਰਾ ਕੁਝ ਹੈ ਤੇ ਜਾਣ ਕੇ ਅਸੀਂ ਪੱਥਰਾਂ ਦੇ ਵਿੱਚ ਸਿਰ ਮਾਰਦੇ ਹਾਂ। ਤੇ ਫਰਕ ਕੋਈ ਨਹੀਂ, ਭਾਵੇਂ ਅਮੀਰ ਮਾਰੇ ਤੇ ਭਾਵੇਂ ਗਰੀਬ ਸਿਰ ਮਾਰੇ, ਸੰਸਾਰਿਕ ਦ੍ਰਿਸ਼ਟੀ ਦੇ ਵਿੱਚ ਦੋਵੇਂ ਹੀ ਰੋਂਦੇ ਨੇ, ਦੋਵੇਂ ਹੀ ਦੁਖੀ ਨੇ। ਜਿਉ ਪੈ ਰਸਨਾ ਰਾਮ ਨ ਕਹਿਬੋ, ਉਪਜਤ ਬਿਨਸਤ ਰੋਵਤ ਰਹਿਬੋ।